ਹੂੰ ਹੂੰ
ਹੋ ਗਿਆ ਸਟਾਰਟ?
ਚੱਲ ਜਾ ਦੇਖਦਾ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਅੱਜ ਲਗਭਗ ਦੋ ਹਫ਼ਤੇ ਹੋ ਗਏ ਆ ਜੀ ਚੈਨਲ ਖੜੇ ਨੂੰ। ਸਰਕਾਰ ਵੱਲੋਂ ਚੈਨਲ ਰੋਕ ਦਿੱਤਾ ਗਿਆ ਸੀ ਜੀ। ਤੇ ਜੇ ਮੇਰੀ ਆਵਾਜ਼ ਆ ਰਹੀ ਹੈ ਜੀ, ਜਰੂਰ ਦੱਸਿਓ। Brar Tv Punjab ਨਾਲ ਤੁਸੀਂ ਜੁੜੇ ਹੋ ਜੀ। ਸੱਚ ਬੋਲਣ ਦੀ ਸਜ਼ਾ ਹਮੇਸ਼ਾ ਮਿਲਦੀ ਰਹਿੰਦੀ ਹੈ ਦੋਸਤੋ। ਮੈਂ ਉਸ ਦਿਨ ਵੀ ਕਿਹਾ ਸੀ, ਕਦੋਂ ਵੀ ਆਪਣਾ ਚੈਨਲ ਆ ਜਿਹੜੀ ਸਰਕਾਰ ਖੜਾ ਸਕਦੀ ਆ। ਤੇ ਸਾਰੀਆਂ ਸੇਵਾਵਾਂ ਜਿਹੜੀਆਂ ਚੈਨਲ ਦੀਆਂ ਰੋਕ ਦਿੱਤੀਆਂ ਗਈਆਂ ਸੀ Brar Tv Punjab ਦੀਆਂ ਜੀ। ਜਿਹੜੇ ਜਿਹੜੇ ਦੋਸਤਾਂ ਨੂੰ ਆਵਾਜ਼ ਆ ਰਹੀ ਆ ਤਾਂ ਓਕੇ ਲਿਖ ਕੇ ਕਮੈਂਟ ਕਰੋ ਜੀ। ਜੇ ਨਹੀਂ ਆਵਾਜ਼ ਆ ਰਹੀ ਤਾਂ ਨੋ ਲਿਖਿਓ। ਇਹ ਸੱਚ ਬੋਲਣ ਦੀ ਸਜ਼ਾ ਹਮੇਸ਼ਾ ਸਰਕਾਰਾਂ ਦਿੰਦੀਆਂ ਰਹਿੰਦੀਆਂ, ਕਿਉਂਕਿ ਉਹਨਾਂ ਨੇ ਕਿਹਾ ਕਿ ਤੁਸੀਂ ਭਾਈਚਾਰਕ ਸਾਂਝ ਤੋੜੀ ਆ। ਜਿਹੜੀ ਆਪਾਂ ਗੱਲ ਕਰੀ ਸੀ ਪਿੰਡਾਂ ਦੇ ਵਿੱਚ ਠੀਕਰੀ ਪਹਿਰਿਆਂ ਦੀ, ਜੋ ਪੰਜਾਬ ਦੀ ਜਵਾਨੀ ਨਾਲ ਸਰਕਾਰਾਂ ਕਰਨੀਆਂ ਚਾਹੁੰਦੀਆਂ, ਉਹਦੇ ਸੰਬੰਧ 'ਚ ਆਪਾਂ ਵੀਡੀਓ ਦੋਸਤੋ ਪਾਈ ਸੀ। ਤੇ ਨੱਬੇ ਦਿਨਾਂ ਲਈ ਚੈਨਲ ਦੋਸਤੋ ਰੋਕ ਦਿੱਤਾ ਸੀ। ਅੱਜ ਚੈਨਲ ਹੁਣੀ ਚੱਲਿਆ, ਉਹਦੇ ਵਿੱਚ ਵੀ ਇਹਨਾਂ ਨੇ ਸਰਕਾਰ ਵੱਲੋਂ ਪਾਇਆ ਗਿਆ ਕਿ ਤੁਸੀਂ ਸ਼ਰਤਾਂ ਦੀ ਉਲੰਘਣਾ ਨਹੀਂ ਕਰੋਗੇ। ਜੇ ਤੁਸੀਂ ਸ਼ਰਤਾਂ ਦੀ ਉਲੰਘਣਾ ਕਰੀ ਤੇ ਹਮੇਸ਼ਾ ਲਈ ਤੁਹਾਡਾ ਜਿਹੜਾ ਡਾਟਾ ਉਹ ਬੰਦ ਕਰ ਦਿੱਤਾ ਜਾਊਗਾ। ਇਹ ਸਾਰਾ ਮੈਸੇਜ ਲਿਖ ਕੇ ਮੇਲ ਪਾਈ ਆ ਜੀ। ਇਹ ਜੇ ਆਵਾਜ਼ ਆ ਰਹੀ ਆ ਦੋਸਤੋ ਦੱਸਿਓ। ਜੋ ਕੁਛ ਹੋ ਰਿਹਾ ਪੰਜਾਬ ਦੇ ਵਿੱਚ, ਜੇ ਅੱਜ ਗੋਦੀ ਮੀਡੀਆ ਨਹੀਂ ਬੋਲ ਰਿਹਾ ਤਾਂ ਜੇ ਸਾਡੇ ਕੋਲੇ ਜਰੀਆ ਅਸੀਂ YouTube Facebook ਰਾਹੀਂ ਬੋਲਣਾ ਚਾਹੁੰਦੇ ਹਾਂ ਤਾਂ ਸਾਡਾ ਜਿਹੜਾ ਗਲ ਘੁੱਟ ਦਿੱਤਾ ਜਾਂਦਾ ਦੋਸਤੋ। ਉਹ ਵੀ ਅੱਜ ਸਾਡੇ ਕੋਲੇ ਆਜ਼ਾਦੀ ਨਹੀਂ ਕਿ ਅਸੀਂ ਆਜ਼ਾਦੀ ਨਾਲ ਕਿਸੇ ਪਲੇਟਫਾਰਮ 'ਤੇ ਬੋਲ ਸਕੀਏ। ਕੀ ਸਾਡੇ ਨਾਲ ਇਸ ਤਰ੍ਹਾਂ ਹੀ ਹੁੰਦਾ ਰਹੂਗਾ? ਸਭ ਤੋਂ ਵਧੀਆ ਆਜ਼ਾਦ ਮੀਡੀਆ ਇਹ ਸੀ ਸਾਡੇ ਕੋਲੇ ਸੋਸ਼ਲ ਮੀਡੀਆ। ਸੋਸ਼ਲ ਮੀਡੀਆ ਦਾ ਵੀ ਕੰਟਰੋਲ ਆ ਜਿਹੜਾ ਅੱਜ ਸਰਕਾਰਾਂ ਦੇ ਹੱਥ ਦੇ ਵਿੱਚ ਹੈ ਜੀ, ਸਾਡੇ ਹੱਥ ਵਿੱਚ ਕੁਛ ਵੀ ਨਹੀਂ ਦੋਸਤੋ। ਜੇ ਮੇਰੀ ਆਵਾਜ਼ ਆ ਰਹੀ ਆ ਤਾਂ ਓਕੇ ਲਿਖਿਓ ਜੀ, ਜੇ ਨਹੀਂ ਆ ਰਹੀ ਤਾਂ ਨੋ ਲਿਖਿਓ।
ਅਠਾਈ ਤਰੀਕ ਤੋਂ ਚੈਨਲ ਜਿਹੜਾ ਬੰਦ ਕਰ ਦਿੱਤਾ ਗਿਆ ਸੀ ਦੋਸਤੋ, ਸਾਰੀਆਂ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਸੀ। ਪਲੀਜ਼ ਕਮੈਂਟ ਕਰਕੇ ਦੱਸੋ ਜੀ ਜੇ ਆਵਾਜ਼ ਆ ਰਹੀ ਹੈ, ਜੇ ਨਹੀਂ ਆ ਰਹੀ ਤਾਂ ਤਾਂ ਵੀ ਦੱਸੋ ਜੀ।
ਚੱਲ
ਚੈਨਲ ਅਠਾਈ ਤਰੀਕ ਤੋਂ ਬੰਦ ਕਰ ਦਿੱਤਾ ਗਿਆ ਸੀ ਜੀ ਸਰਕਾਰ ਵੱਲੋਂ ਕਿ ਸਾਨੂੰ ਤੁਸੀਂ ਸੱਚ ਇਸ ਪਲੇਟਫਾਰਮ 'ਤੇ ਨਹੀਂ ਬੋਲ ਸਕਦੇ,
ਜਿੰਮੀ
ਐਦੂੰ ਵੱਡੀ ਗੁਲਾਮੀ ਦੀ ਕੋਈ ਸਜ਼ਾ ਨਹੀਂ ਹੋ ਸਕਦੀ।
ਮੈਂ ਮਾਰਦੀ ਹੁੰਦੀ ਆ, ਫਿਰ ਐ ਕਰਦੀ ਆ।
ਦੋਸਤੋ, ਹੋਰ ਜਿਹੜਾ ਕੂੜ ਕਬਾੜ ਆਪਾਂ ਪਾਉਂਦੇ ਆ, ਜਿਹੜੀਆਂ ਅਸ਼ਲੀਲ ਵੀਡੀਓ ਪੈ ਰਹੀਆਂ ਇਸ ਪਲੇਟਫਾਰਮਾਂ 'ਤੇ, ਉਹਨੂੰ ਲੋਕ ਹਜ਼ਾਰਾਂ ਦੀ ਲੱਖਾਂ ਦੀ ਗਿਣਤੀ ਦੇ ਵਿੱਚ ਦੇਖਦੇ ਆ ਔਰ ਕਿਸੇ ਚੈਨਲ 'ਤੇ ਕੋਈ ਪਾਬੰਦੀ ਵੀ ਨਹੀਂ। ਜੇ ਕੋਈ ਕੌਮ ਦੀ ਗੱਲ ਕਰਦਾ, ਆਪਣੇ ਪੰਜਾਬ ਦੀ ਗੱਲ ਕਰਦਾ, ਉਹ ਨਾਲ ਦੀ ਨਾਲ ਚੈਨਲ ਆ ਜਿਹੜੇ ਉਹ ਬੈਨ ਹੋ ਜਾਂਦੇ ਆ, ਬੰਦ ਹੋ ਜਾਂਦੇ ਆ ਦੋਸਤੋ। ਜੋ ਆਪਣੇ ਨਾਲ ਵੀ ਹੋਇਆ, ਦੂਜੀ ਵਾਰ ਹੋ ਚੁੱਕਿਆ ਜੀ ਚੈਨਲ ਬੰਦ।
ਮੇਰਾ ਕਰਕੇ ਆਉਂਦੀ ਆ।
ਇਹ ਇਹਨਾਂ ਨੇ ਕਹਿਤਾ ਕਿ ਤੁਸੀਂ ਭਾਈਚਾਰਕ ਸਾਂਝ ਆ ਜਿਹੜੀ ਉਹ ਨਹੀਂ ਤੋੜ ਸਕਦੇ, ਭਾਈਚਾਰਾ ਖਰਾਬ ਹੁੰਦਾ, ਪੰਜਾਬ ਦਾ ਮਾਹੌਲ ਖਰਾਬ ਹੁੰਦਾ, ਤੁਸੀਂ ਇਸ ਤਰ੍ਹਾਂ ਦੀ ਕੋਈ ਫੀਡਬੈਕ ਸੋਸ਼ਲ ਮੀਡੀਆ 'ਤੇ ਨਹੀਂ ਪਾ ਸਕਦੇ। ਅੱਜ ਦੋ ਹਫ਼ਤਿਆਂ ਬਾਅਦ ਜਿਹੜਾ ਇਹ ਚੈਨਲ ਆਪਣਾ ਚੱਲਿਆ ਜੀ। ਜੇ ਮੇਰੀ ਆਵਾਜ਼ ਆ ਰਹੀ ਆ ਤਾਂ ਓਕੇ ਲਿਖਿਓ ਜੀ, ਜੇ ਨਹੀਂ ਆ ਰਹੀ ਤਾਂ ਨੋ ਲਿਖਿਓ। ਹਾਂਜੀ, ਬਿਲਕੁਲ ਭਾਈ ਸਾਹਿਬ ਸਿੱਧੂ ਸਾਹਿਬ ਜੀ, ਇਹ ਸੱਚ ਨਹੀਂ ਬੋਲਿਆ ਜਾ ਸਕਦਾ, ਕਿਉਂਕਿ ਜਿਹੜੇ ਚੈਨਲਾਂ ਤੋਂ ਸਾਨੂੰ ਆਸ ਆ ਉਹ ਅੱਜ ਵਿਕਾਊ ਮੀਡੀਆ ਹੋ ਗਿਆ ਜੀ। ਉਹ ਪੈਸੇ ਲੈ ਕੇ ਬੋਲਦੇ ਆ, ਜਿਹੜੀ ਖਬਰਾਂ ਸਾਡੇ ਤੱਕ ਪਹੁੰਚਦੀਆਂ ਉਹ ਪ੍ਰੀਪੇਡ ਪਹੁੰਚਦੀਆਂ, ਸੱਚ ਸਾਡੇ ਕੋਲੇ ਆ ਨਹੀਂ ਰਿਹਾ। ਅਤੇ ਵਧਾ ਚੜ੍ਹਾ ਕੇ ਗੱਲਾਂ ਜਿਹੜੀਆਂ ਉਹ ਹਮੇਸ਼ਾ ਸਰਕਾਰ ਦੇ ਪੱਖ ਲਈ ਪਾਈਆਂ ਜਾਂਦੀਆਂ। ਜੇ ਕੋਈ ਸੱਚ ਬੋਲਣ ਦੀ ਜੁਰਤ ਕਰਦਾ, ਗੱਲ ਕਰਨ ਦੀ ਜੁਰਤ ਕਰਦਾ, ਤਾਂ ਉਹ ਟੀ ਵੀ ਚੈਨਲ ਆ ਜਿਹੜੇ ਸਾਡੇ ਉਹ ਰੋਕ ਦਿੱਤੇ ਜਾਂਦੇ ਆ। ਇਸ ਕਰਕੇ ਆਪਣਾ ਚੈਨਲ ਰੋਕ ਦਿੱਤਾ ਗਿਆ ਸੀ ਕਿ ਅਸੀਂ ਸਰਕਾਰ ਦੇ ਖਿਲਾਫ ਵੀਡੀਓ ਪਾਈ ਸੀ। ਦੋਸਤੋ, ਹਮੇਸ਼ਾ ਆਪਾਂ ਨਵੀਂ ਨਵੀਂ ਗੱਲ ਲੈ ਕੇ ਆਉਂਦੇ ਹਾਂ। ਜੋ ਅੱਜ ਸਰਕਾਰ ਵੱਲੋਂ ਕਿਸਾਨਾਂ 'ਤੇ ਲਾਠੀ ਚਾਰਜ ਕੀਤਾ ਗਿਆ, ਅੱਥਰੂ ਗੈਸ ਦੇ ਗੋਲੇ ਸਿੱਟੇ ਗਏ, ਕੁੱਟ ਕੁਟਾਪਾ ਬਜ਼ੁਰਗਾਂ ਦਾ ਕੀਤਾ ਜਾ ਰਿਹਾ ਤਪੇ ਦੀ ਧਰਤੀ 'ਤੇ, ਉਹ ਤੁਸੀਂ ਸਾਰਿਆਂ ਨੇ ਦੇਖਿਆ ਅੱਖੀਂ। ਅਤੇ ਐਦੂੰ ਵੱਡੀ ਕੋਈ ਗੁਲਾਮੀ ਦੀ ਸਜ਼ਾ ਨਹੀਂ ਹੋ ਸਕਦੀ। ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਰੋਕੀਆਂ ਜਾ ਰਹੀਆਂ ਸੀਗੀਆਂ, ਦੋ ਸੌ ਤੋਂ ਵੱਧ ਕਿਸਾਨ ਅੱਜ ਵੀ ਨਜ਼ਰਬੰਦ ਕੀਤਾ ਹੋਇਆ ਸਰਕਾਰ ਦਾ, ਉਹਨਾਂ ਨੂੰ ਛੁਡਾਉਣ ਲਈ ਜਿਹੜੇ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਸੀ ਸੰਯੁਕਤ ਮੋਰਚੇ ਦੀ ਕਿਸਾਨ ਜਥੇਬੰਦੀ ਉਗਰਾਹਾਂ ਵੱਲੋਂ। ਅਤੇ ਪਰ ਕਿਸੇ ਵੀ ਨਾਲ ਧੱਕਾ ਹੁੰਦਾ ਦੋਸਤੋ, ਸਾਡਾ ਬੋਲਣ ਦਾ ਹੱਕ ਜ਼ਰੂਰ ਬਣਦਾ। ਇਹ ਸਾਡੇ ਕੋਲੇ ਰਾਈਟ ਆ ਕਿ ਅਸੀਂ ਹਮੇਸ਼ਾ ਬੋਲਦੇ ਰਹਿਣਾ।
ਚੈਨਲਾਂ ਦੀ ਕੋਈ ਪਰਵਾਹ ਨਹੀਂ, ਇਹ ਸਰਕਾਰਾਂ ਹਮੇਸ਼ਾ ਕਰਦੀਆਂ ਹੀ ਆਈਆਂ ਅਤੇ ਕਰਦੀਆਂ ਰਹਿਣਾ, ਨਾ ਇਹ ਪਹਿਲੀ ਵਾਰ ਹੋਇਆ ਅਤੇ ਨਾ ਆਖਰੀ ਵਾਰ। ਪਰ ਗੱਲ ਇਹ ਆ ਕਿ ਅਸੀਂ ਸਾਡੇ ਕੋਲੇ ਕਿਹੋ ਜਿਹੇ ਪਲੇਟਫਾਰਮ ਰਹਿ ਗਏ ਜਿਹਦੇ 'ਤੇ ਅਸੀਂ ਆਪਣੀ ਗੱਲ ਕਰਾਂਗੇ। ਅੱਜ ਉਦੋਂ ਪਤਾ ਲੱਗਦਾ ਜਦੋਂ ਸਰਕਾਰਾਂ ਸਮਝੌਤੇ ਕਰਕੇ ਬਾਹਰਲੀਆਂ ਕੰਟਰੀਆਂ ਦੇ ਨਾਲ, ਕਿਸਾਨਾਂ ਦੇ ਨਾਲ ਧੋਰ ਕਮਾ ਰਹੀਆਂ। ਅੱਜ ਸਾਥੋਂ ਸਾਰੇ ਹੱਕ ਖੋਹ ਲਏ ਗਏ ਆ। ਹੁਣ ਪੰਜਾਬ ਦਾ ਕਿਸਾਨ ਤਾਂ ਪਹਿਲਾਂ ਹੀ ਮਰਿਆ ਹੋਇਆ ਸੀ, ਹੁਣ ਜਿਹੜੀ ਉਹਦੀ ਰਹਿੰਦੀ ਖੂੰਹਦੀ ਕਸਰ ਆ ਉਹ ਯੂ ਐਸ ਏ ਦੇ ਨਾਲ ਸਮਝੌਤਾ ਕਰਕੇ ਕੇਂਦਰ ਸਰਕਾਰ ਨੇ ਕੱਢ ਦਿੱਤੀ ਹੈ ਜੀ। ਹੁਣ ਜਿਹੜੀ ਸਾਡਾ ਉਹਦਾ ਰੇਟ ਜਿਹੜਾ ਨਹੀਂ ਲੈ ਸਕਦੇ। ਹੁਣ ਬਾਹਰਲੀਆਂ ਕੰਟਰੀਆਂ ਫਸਲਾਂ ਸਾਡੇ ਪੰਜਾਬ ਅਤੇ ਇੰਡੀਆ ਦੇ ਵਿੱਚ ਵੇਚਿਆ ਕਰਨਗੀਆਂ। ਪਹਿਲਾਂ ਹੀ ਨਹੀਂ ਸੀ ਕੋਈ ਸਾਡੀਆਂ ਫਸਲਾਂ ਨੂੰ ਚੱਕ ਰਿਹਾ, ਨਾ ਕਣਕ ਨੂੰ ਨਾ ਝੋਨੇ ਨੂੰ, ਮਿੰਨਤਾਂ ਕਰਕੇ ਆਪਾਂ ਵੇਚਦੇ ਸੀ। ਅਤੇ ਰਹਿੰਦੀ ਖੂੰਹਦੀ ਕਸਰ ਆ ਜਿਹੜੀ ਸਰਕਾਰ ਨੇ ਬਾਹਰਲੇ ਦੇਸ਼ਾਂ ਨਾਲ ਸਮਝੌਤਾ ਕਰਕੇ ਕੱਢੀ ਆ। ਰਾਤੇ ਰਾਤ ਸਮਝੌਤਾ ਜਿਹੜਾ ਹੋਇਆ ਦੋਸਤੋ, ਸਾਨੂੰ ਸਾਡੀਆਂ ਫਸਲਾਂ ਦੇ ਭਾਅ ਜਿਹੜੇ ਉਹ ਨਹੀਂ ਮਿਲਣੇ ਜਿਹੜੇ ਅਸੀਂ ਮਨ ਭਾਉਂਦੇ ਭਾਅ ਲੈਣਾ ਚਾਹੁੰਦੇ ਸੀ। ਅਤੇ ਕਿਸਾਨ ਦਾ ਅੱਜ ਕੋਈ ਵੀ ਵਾਰਸ ਨਹੀਂ ਰਿਹਾ। ਕਿਸਾਨੀ ਦੀ ਗੱਲ ਕਰਨ ਵਾਲੀ ਕੋਈ ਸਰਕਾਰ ਨਹੀਂ ਸਾਡੀ ਗੱਲ ਸੁਣਨ ਵਾਲੀ, ਹਮੇਸ਼ਾ ਸਾਡੇ ਨਾਲ ਧੱਕਾ ਹੁੰਦਾ ਆਇਆ। ਅਤੇ ਇਸ ਤਰ੍ਹਾਂ ਹੀ ਦੋਸਤੋ ਸਾਨੂੰ ਇਹ ਜਿਹੜੀਆਂ ਗੱਲਾਂ ਸੋਚਣੀਆਂ ਅਤੇ ਵਿਚਾਰਨੀਆਂ ਪੈਣਗੀਆਂ ਆਪਣੀ ਰਾਹਾਂ। ਅਤੇ ਜਦੋਂ ਵੀ ਅਸੀਂ ਹੱਕ ਮੰਗਣ ਲਈ ਕਿਸਾਨ ਸੜਕਾਂ 'ਤੇ ਆਉਂਦੇ ਆ ਅਤੇ ਫਿਰ ਉਹਨਾਂ 'ਤੇ ਲਾਠੀ ਚਾਰਜ ਅਤੇ ਪਰਚੇ, ਧਰਨੇ ਮੁਜ਼ਾਹਰੇ ਕਰਦਿਆਂ ਦੇ ਨਾਲ ਦੀ ਨਾਲ ਕੁੱਟਮਾਰ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਜਾਂਦਾ। ਹੁਣ ਅਸੀਂ ਕਾਲੇ ਕਾਨੂੰਨਾਂ ਦੀ ਰਾਖੀ ਲਈ ਵੱਡੀ ਜਿਹੜੀ ਜੱਦੋ-ਜਹਿਦ ਕਰੀ, ਵੱਡਾ ਘੋਲ ਜਿਹੜਾ ਦਿੱਲੀ ਦੀ ਧਰਤੀ 'ਤੇ ਲੜਿਆ ਸੀ, ਹੁਣ ਉਦੋਂ ਵੱਡਾ ਸਾਡੇ ਨਾਲ ਸਰਕਾਰ ਨੇ ਇੱਕ ਨਵਾਂ ਸਮਝੌਤਾ ਕਰਕੇ ਧਰੋਹ ਕਮਾਇਆ ਦੋਸਤੋ। ਅਤੇ ਬਹੁਤ ਜਿਹੜੀ ਇਹ ਜਿਹੜੀ ਖਬਰ ਆ ਦੇਖਣ ਨੂੰ ਮਿਲੀ ਆ ਚੈਨਲਾਂ 'ਤੇ ਕਿ ਟਰੰਪ ਦੇ ਨਾਲ ਜਿਹੜਾ ਸਾਡੀ ਕੇਂਦਰ ਦੀ ਸਰਕਾਰ ਨੇ ਸਮਝੌਤਾ ਕੀਤਾ, ਜਿਹੜੀ ਬਾਹਰਲੀਆਂ ਜਿੰਸਾਂ ਆਉਣਗੀਆਂ ਸਾਡੀ ਕੰਟਰੀ ਦੇ ਵਿੱਚ ਵਿਕਣਗੀਆਂ ਅਤੇ ਸਾਡੀਆਂ ਜਿੰਸਾਂ ਦਾ ਭਾਅ ਸਾਨੂੰ ਮਨ ਭਾਉਂਦਾ ਦੋਸਤੋ ਨਹੀਂ ਮਿਲਣਾ। ਇਹ ਗੱਲ ਮੇਰੀ ਅੱਜ ਤੋਂ ਨੋਟ ਕਰ ਲਿਓ, ਕਿਉਂਕਿ ਹਮੇਸ਼ਾ ਹੀ ਸਰਕਾਰਾਂ ਨੇ ਕਿਸਾਨਾਂ ਦੀ ਪੱਖ ਦੀ ਗੱਲ ਕਦੇ ਵੀ ਨਹੀਂ ਕੀਤੀ। ਇਹਨਾਂ ਨੇ ਵਪਾਰੀਆਂ ਦੀ ਗੱਲ, ਸਰਮਾਏਦਾਰ ਜਿਹੜੀਆਂ ਕੰਪਨੀਆਂ ਦੀ ਗੱਲ ਅਤੇ ਕਿਸਾਨਾਂ ਦੇ ਨਾਲ ਧਰੋਹ ਕਮਾਇਆ, ਚਾਹੇ ਉਹ ਪੰਜਾਬ ਦੀ ਸਰਕਾਰ ਹੈ ਚਾਹੇ ਉਹ ਕੇਂਦਰ ਦੀ ਸਰਕਾਰ ਆ। ਸਾਡੇ ਹੱਕਾਂ ਦੀ ਗੱਲ ਕਦੇ ਵੀ ਨਹੀਂ ਹੋਈ।
ਅਤੇ ਜੇ ਅਸੀਂ ਆਪਣੇ ਹੱਕਾਂ ਦੀ ਗੱਲ ਕਰਦੇ ਹਾਂ, ਚੈਨਲ 'ਤੇ ਬੋਲਦੇ ਹਾਂ, ਅਤੇ ਸਾਡੇ ਚੈਨਲ ਆ ਜਿਹੜੇ ਉਹ ਦੋਸਤੋ ਬੰਦ ਕਰ ਦਿੱਤੇ ਜਾਂਦੇ ਆ। ਅੱਜ ਦੋ ਹਫ਼ਤਿਆਂ ਬਾਅਦ ਜਿਹੜਾ ਚੈਨਲ ਆ ਉਹ ਦੁਬਾਰੇ ਚਲਾਇਆ। ਅੱਜ ਸੱਤ ਤਰੀਕ ਆ ਦੋਸਤੋ, ਦੂਜਾ ਮਹੀਨਾ, ਚੈਨਲ ਬੰਦ ਕਰ ਦਿੱਤਾ ਗਿਆ ਸੀ, ਕਿਉਂਕਿ ਅਸੀਂ ਇਹਦੇ 'ਤੇ ਸੱਚ ਨਹੀਂ ਬੋਲ ਸਕਦੇ, ਸੱਚ ਦਾ ਪ੍ਰਸਾਰਨ ਨਹੀਂ ਕਰ ਸਕਦੇ। ਉਹ ਕਹਿੰਦੇ ਸਾਡੀ ਤੁਸੀਂ ਭਾਈਚਾਰਕ ਸਾਂਝ ਤੋੜਦੇ ਹੋ, ਤੁਸੀਂ ਇਹਦੀਆਂ ਸ਼ਰਤਾਂ ਨਹੀਂ ਮੰਨਦੇ, ਇਸ ਕਰਕੇ ਤੁਹਾਡੀ ਸਕਰੀਨ ਜਿਹੜੀ ਉਹ ਬੰਦ ਕਰ ਦਿੱਤੀ ਜਾਂਦੀ ਹੈ। ਅਤੇ ਹੁਣ ਅਸੀਂ ਕਦੋਂ ਅਤੇ ਕਿਵੇਂ ਬੋਲਾਂਗੇ, ਕਿੱਥੇ ਗੱਲ ਕਰਾਂਗੇ? ਆਪਣੀ ਗੱਲ ਤਾਂ ਅਸੀਂ ਇਹਦੇ ਪਲੇਟਫਾਰਮ ਰਾਹੀਂ ਕਰ ਸਕਦੇ ਹਾਂ ਨਾ। ਅਤੇ ਹਾਂ, ਉਹ ਚੀਜ਼ਾਂ ਨੂੰ ਹਮੇਸ਼ਾ ਖੁੱਲ੍ਹ ਆ ਜਿਹੜੀ ਅਨਜੇਗ ਦਿਖਾਇਆ ਜਾਂਦਾ ਚੌਵੀ ਘੰਟੇ, ਅੱਧੇ ਕੱਪੜੇ ਪਾ ਕੇ ਲੜਕੀਆਂ ਇਸੇ ਚੈਨਲਾਂ 'ਤੇ ਨੱਚਦੀਆਂ ਅਤੇ ਉਹਨਾਂ ਦੇ ਵਿਊ ਵੀ ਬਹੁਤ ਆਉਂਦੇ ਆ ਅਤੇ ਉਹਨਾਂ ਦੀ ਰੀਚ ਵੀ ਫੁੱਲ ਹੋ ਜਾਂਦੀ ਹੈ ਚੈਨਲਾਂ ਦੀ। ਲੱਖਾਂ ਦੀ ਗਿਣਤੀ ਦੇ ਵਿੱਚ, ਮਿਲੀਅਨ ਦੀ ਗਿਣਤੀ ਦੇ ਵਿੱਚ ਲੋਕ ਦੇਖਦੇ ਅਤੇ ਪਸੰਦ ਕਰਦੇ ਆ। ਇਹ ਰੀਚ ਵੀ ਘਟਾ ਦਿੱਤੀ ਜਾਂਦੀ ਆ ਜਦੋਂ ਅਸੀਂ ਕੋਈ ਆਪਣੀ ਹੱਕ ਅਤੇ ਸੱਚ ਦੀ ਗੱਲ ਕਰਦੇ ਹਾਂ। ਹਮੇਸ਼ਾ ਸਾਡੇ ਨਾਲ ਧੱਕਾ ਇਸ ਪੱਖ ਤੋਂ ਹੋਇਆ ਜਾਂਦਾ। ਅਸੀਂ ਚਾਹੁੰਦੇ ਸੀ ਕਿ ਇਹ ਜਿਹੜਾ ਸੋਸ਼ਲ ਮੀਡੀਆ ਇਹ ਆਜ਼ਾਦ ਆ, ਪਰ ਦੋਸਤੋ ਇਹ ਵੀ ਆਜ਼ਾਦ ਨਹੀਂ ਰਿਹਾ। ਇਹਨੂੰ ਵੀ ਸਾਰਾ ਕਬਜ਼ੇ ਹੇਠ, ਕੰਟਰੋਲ ਹੇਠ ਕਰ ਲਿਆ ਗਿਆ। ਜੋ ਵੀ ਕੋਈ ਇਹਦੇ 'ਤੇ ਗੱਲ ਕਰੂਗਾ ਅਤੇ ਰੱਖੂਗਾ, ਉਹ ਚੈਨਲ ਆ ਜਿਹੜੇ ਦੋਸਤੋ ਬੰਦ ਕਰ ਦਿੱਤੇ ਜਾਣਗੇ। ਇਹ ਐਦੂ ਵੱਡਾ ਧੱਕਾ ਨਹੀਂ ਕੋਈ ਕਰ ਸਕਦਾ। ਇਹ ਜ਼ਰਾ ਸੋਚੋ ਅਤੇ ਵਿਚਾਰੋ। ਅਤੇ ਅਸੀਂ ਕਮ ਸੇ ਕਮ ਹੋਰ ਨਹੀਂ ਕੁਛ ਕਰ ਸਕਦੇ, ਜਿਹੜੇ ਚੈਨਲ ਸੱਚ ਬੋਲਦੇ ਆ ਉਹਨਾਂ ਦੇ ਹੱਕ ਦੇ ਵਿੱਚ ਮੈਸੇਜ ਤਾਂ ਕਰ ਸਕਦੇ ਹਾਂ। ਜੇ ਤੁਹਾਨੂੰ ਲੱਗਦਾ ਕਿ ਹਰ ਰੋਜ਼ ਜਦੋਂ ਵੀ ਆਪਾਂ ਲਾਈਵ ਹੋ ਕੇ ਕੋਈ ਗੱਲ ਕਰਦੇ ਹਾਂ ਅਤੇ ਹੱਕ ਅਤੇ ਸੱਚ ਦੀ ਕਰਦੇ ਹਾਂ, ਤਾਂ ਜ਼ਰੂਰ ਕਮੈਂਟ ਲਿਖਿਓ। ਜੇ ਦੂਜੇ ਚੈਨਲਾਂ ਵਾਂਗ ਹੀ ਬੋਲਦੇ ਹਾਂ ਤਾਂ ਨੋ ਲਿਖਿਓ ਦੋਸਤੋ, ਨਹੀਂ ਯੈਸ ਲਿਖਿਓ, ਕਿਉਂਕਿ ਤੁਹਾਡੇ ਭੇਜੇ ਹੋਏ ਮੈਸੇਜ ਵੀ ਕਮੈਂਟਾਂ ਦੇ ਵਿੱਚ ਦੇਖੇ ਜਾਂਦੇ ਆ ਅਤੇ ਇਹ ਚੈਨਲ ਆਪਣਾ ਇਸੇ ਤਰ੍ਹਾਂ ਹੀ ਚੱਲਦਾ ਰਹੂਗਾ, ਨਹੀਂ ਇਹ ਚੈਨਲ ਨੂੰ ਵੀ ਬੰਦ ਕਰ ਦਿੱਤਾ ਜਾਊਗਾ। ਤਾਂ ਫਿਰ ਜਿਵੇਂ ਅਸੀਂ ਪਹਿਲਾਂ ਕੁੱਟ ਖਾ ਰਹੇ ਹਾਂ, ਛਿੱਤਰ ਖਾ ਰਹੇ ਹਾਂ, ਉਸ ਤਰ੍ਹਾਂ ਹੀ ਖਾਂਦੇ ਰਵਾਂਗੇ। ਸਾਡੀ ਗੱਲ ਕਿਸੇ ਨੇ ਨਹੀਂ ਕਰਨੀ। ਫਿਰ ਅਗਲਾ ਕਹੂਗਾ ਕਿ ਮੈਂ ਕਿਸੇ ਦੀ ਗੱਲ ਕਰਕੇ ਕੀ ਲੈਣਾ, ਕਿਉਂਕਿ ਮੈਂ ਜਿਹੜਾ ਇਹ ਚੈਨਲ ਬਣਾਇਆ ਸੀ ਕੋਈ ਪੈਸੇ ਕਮਾਉਣ ਖਾਤਰ ਜਾਂ ਵਿਊ ਲੈਣ ਖਾਤਰ ਨਹੀਂ ਬਣਾਇਆ ਸੀ ਦੋਸਤੋ। ਹਮੇਸ਼ਾ ਆਪਦੇ ਨੌਜਵਾਨੀ ਦੀ ਗੱਲ ਕਰਨ ਲਈ, ਹੱਕਾਂ ਦੀ ਰਾਖੀ ਲਈ ਇਹ ਜਿਹੜੇ ਚੈਨਲ ਆ ਬਣਾਏ ਸੀ ਕਿ ਅਸੀਂ ਆਪਣੀ ਭਰਾਵਾਂ ਤੱਕ, ਆਪਣੇ ਯੂਥ ਤੱਕ ਆਪਣੀ ਗੱਲ ਆ ਜਿਹੜੀ ਉਹ ਪਹੁੰਚਾਉਂਦੇ ਰਹੀਏ, ਪਤਾ ਲੱਗੇ ਕਿ ਸਾਡੇ ਯੂਥ ਦੇ ਨਾਲ ਕੀ ਹੋ ਰਿਹਾ ਦੋਸਤੋ। ਇਸ ਕਰਕੇ ਇਹ ਚੈਨਲ ਜਿਹੜਾ ਆਪਾਂ ਹੋਂਦ ਦੇ ਵਿੱਚ ਲਿਆਂਦਾ ਸੀ। ਕਦੇ ਵੀ ਦੂਜੇ ਚੈਨਲਾਂ ਨੇ ਸਾਡੀ ਗੱਲ ਨਹੀਂ ਕਰਨੀ। ਹਾਂਜੀ ਭਾਈ ਸਾਹਿਬ ਜੀ, ਗੁਰਜੀਤ ਸਿੰਘ ਜੀ, ਕੀ ਹਾਲ ਆ ਤੁਹਾਡਾ?
ਬਲਜੀਤ ਸਿੰਘ ਜੀ, ਗੁਰੂ ਸਿੰਘ ਜੀ, ਹਾਂਜੀ ਬਾਈ ਜੀ, ਬਹੁਤ ਧੰਨਵਾਦ ਤੁਹਾਡਾ। ਤੁਸੀਂ ਜਿੰਨੇ ਭਰਾ ਚੈਨਲ ਦੇਖ ਰਹੇ ਹੋ, ਦੋ ਸੌ ਤੋਂ ਵੱਧ ਭਰਾ ਚੈਨਲ ਦੇਖ ਰਹੇ ਹੋ। ਅੱਜ ਦੋ ਹਫ਼ਤਿਆਂ ਬਾਅਦ ਆਪਣਾ ਚੈਨਲ ਚੱਲਿਆ ਜੀ। ਲਗਭਗ ਚੈਨਲ ਖੜ੍ਹਾ ਦਿੱਤਾ ਗਿਆ ਸੀ, ਸਕਰੀਨ ਸਾਰੇ ਮੈਸੇਜ ਰੋਕ ਦਿੱਤੇ ਗਏ ਸੀ ਸਰਕਾਰ ਵੱਲੋਂ, ਕਿਉਂਕਿ ਆਪਾਂ ਜਿਹੜੇ ਠੀਕਰੀ ਪਹਿਰੇ ਲਾਉਣ ਦੀ ਗੱਲ ਕਰੀ ਸੀ ਪਿੰਡਾਂ ਦੇ ਵਿੱਚ ਵੀ ਜਿਹੜੇ ਨੌਜਵਾਨਾਂ ਨੂੰ ਫੜ ਕੇ ਮਾਰਿਆ ਜਾ ਰਿਹਾ, ਉਹਨਾਂ ਦੀ ਗੱਲ ਕੀਤੀ ਸੀ, ਅਤੇ ਉਸ ਕਰਕੇ ਸਾਨੂੰ ਸਜ਼ਾ ਦੇ ਅਧੀਨ ਚੈਨਲ ਆ ਜਿਹੜੇ ਉਹ ਬੰਦ ਕਰ ਦਿੱਤੇ ਗਏ ਸੀ। ਦੋਸਤੋ, ਅੱਜ ਸੱਤ ਤਰੀਕ ਨੂੰ ਚੈਨਲ ਹੁਣੇ ਹੁਣੇ ਚੱਲਿਆ ਜੀ, ਅਤੇ ਮੈਂ ਤੁਹਾਡੇ ਨਾਲ ਜਿਹੜੀ ਸ਼ੇਅਰ ਕੀਤੀ ਹੈ ਗੱਲ ਕਿ ਜੋ ਅੱਜ ਸਾਡੀ ਕਿਸਾਨੀ ਅਤੇ ਜਵਾਨੀ ਦੇ ਨਾਲ ਹੋ ਰਿਹਾ, ਕੁੱਟਿਆ ਅਤੇ ਲੁੱਟਿਆ ਜਾ ਰਿਹਾ ਪੰਜਾਬ ਦੇ ਕਿਸਾਨਾਂ ਨੂੰ, ਅਤੇ ਅੱਜ ਵੀ ਸਾਡੇ ਨਾਲ ਉਸੇ ਤਰ੍ਹਾਂ ਹੀ ਧੱਕਾ ਹੋ ਰਿਹਾ ਜੀ। ਜੌਂਦ ਪਿੰਡ ਦੇ ਵਿੱਚ ਜਿਹੜੀ ਜ਼ਮੀਨ ਅਕਵਾਇਰ ਕੀਤੀ ਸੀ, ਉਹਦੇ ਸੰਬੰਧ ਦੇ ਵਿੱਚ ਕਿਸਾਨ ਨਜ਼ਰਬੰਦ ਸੀ। ਉਹ ਕਿਸਾਨਾਂ ਨੂੰ ਛੁਡਾਉਣ ਲਈ ਜਥੇਬੰਦੀਆਂ ਗਈਆਂ ਸੀ ਅਤੇ ਉਹਨਾਂ ਨੂੰ ਕੁੱਟਮਾਰ ਕਰਕੇ ਬਜ਼ੁਰਗਾਂ ਨੂੰ ਅੱਜ ਫੇਰ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ। ਅੱਥਰੂ ਗੈਸ ਦੇ ਗੋਲੇ ਛੱਡੇ ਗਏ, ਲਾਠੀ ਚਾਰਜ ਹੋਇਆ ਕਿਸਾਨਾਂ 'ਤੇ, ਕਿਉਂਕਿ ਅਸੀਂ ਆਪਣੀ ਕਦੇ ਵੀ ਗੱਲ ਨਹੀਂ ਕਰ ਸਕਦੇ। ਜਦੋਂ ਵੀ ਅਸੀਂ ਕੋਈ ਆਪਣੀ ਗੱਲ ਕੀਤੀ ਹੈ ਕਿਸਾਨਾਂ 'ਤੇ, ਹਮੇਸ਼ਾ ਕੁੱਟਿਆ ਅਤੇ ਲੁੱਟਿਆ ਕਿਸਾਨਾਂ ਨੂੰ। ਕਦੇ ਟਰਾਲੀਆਂ ਚੋਰੀ ਹੋ ਗਈਆਂ ਕਿਸਾਨਾਂ ਦੀਆਂ, ਕਦੇ ਕੁਛ ਹੋ ਗਿਆ। ਕਦੇ ਵੀ ਕਿਸਾਨਾਂ ਦੀ ਗੱਲ ਆ ਜਿਹੜੀ ਉਹ ਸਰਕਾਰ ਵੱਲੋਂ ਮੰਨੀ ਨਹੀਂ ਗਈ। ਅਤੇ ਇੱਕ ਅੰਨਦਾਤਾ ਜਦੋਂ ਅੰਨ ਜਿਹੜਾ ਉਗਾਉਂਦਾ ਗਾ, ਜਦੋਂ ਕਣਕ ਝੋਨਾ, ਅਤੇ ਉਦੋਂ ਫਿਰ ਕਿਸਾਨ ਨੂੰ ਹੀ ਆ ਕੇ ਸਰਕਾਰਾਂ ਕਹਿੰਦੀਆਂ ਕਿ ਹੁਣ ਸਾਨੂੰ ਝੋਨੇ ਦੀ ਲੋੜ ਆ, ਕਣਕ ਦੀ ਲੋੜ ਆ, ਮੱਕੀ ਦੀ ਲੋੜ ਆ, ਆਲੂਆਂ ਦੀ ਲੋੜ ਆ, ਕਪਾਹ ਦੀ ਲੋੜ ਆ, ਨਰਮੇ ਦੀ ਲੋੜ ਆ। ਅਤੇ ਉਸੇ ਅੰਨਦਾਤਾ 'ਤੇ ਹਮੇਸ਼ਾ ਲਾਠੀ ਚਾਰਜ ਅਤੇ ਠੰਡੇ ਪਾਣੀ ਦੀਆਂ ਬੁਛਾਰਾਂ, ਗੰਦੇ ਪਾਣੀ ਦੀਆਂ ਬੁਛਾਰਾਂ ਜਿਹੜੀਆਂ ਪਾ ਕੇ ਕਿਸਾਨਾਂ ਨੂੰ ਕੁੱਟਿਆ ਅਤੇ ਲੁੱਟਿਆ ਜਾ ਰਿਹਾ। ਅੱਜ ਸਾਡੀ ਸੁਣਵਾਈ ਲਈ ਕੋਈ ਵੀ ਅੱਗੇ ਨਹੀਂ ਆ ਰਿਹਾ। ਜਿਹੜੀਆਂ ਪੋਲੀਟੀਕਲ ਪਾਰਟੀਆਂ ਉਹ ਵੀ ਸੁੱਤੀਆਂ ਪਈਆਂ ਦੋਸਤੋ। ਇਸ ਕਰਕੇ ਸਾਨੂੰ ਬੋਲਣਾ ਜ਼ਰੂਰ ਚਾਹੀਦਾ। ਜੇ ਅਸੀਂ ਸੜਕਾਂ 'ਤੇ ਨਹੀਂ ਧਰਨਾ ਮੁਜ਼ਾਹਰੇ ਕਰ ਸਕਦੇ, ਕਮ ਸੇ ਕਮ ਆਪਣੇ ਸੋਸ਼ਲ ਮੀਡੀਆ ਰਾਹੀਂ ਤਾਂ ਗੱਲ ਕਰ ਸਕਦੇ ਹਾਂ ਕਿ ਸਾਡੀ ਕਿਸਾਨੀ ਨਾਲ ਧੱਕਾ ਹੋ ਰਿਹਾ, ਜਵਾਨੀ ਨਾਲ ਧੱਕਾ ਹੋ ਰਿਹਾ, ਪਾਣੀ ਸਾਡਾ ਖੋਹ ਲਿਆ, ਪੰਜਾਬੀ ਬੋਲਦੇ ਇਲਾਕੇ ਸਾਡੇ ਖੋਹ ਲਏ ਗਏ ਆ, ਹਾਰਡ ਵਰਕ ਸਾਡੇ ਖੋਹ ਲਏ ਗਏ ਆ। ਅੱਜ ਸਾਡੀ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਸੁਣਵਾਈ ਕਿਸਾਨਾਂ ਦੀ ਨਹੀਂ। ਅੱਜ ਜਿੰਸਾਂ ਦੇ ਭਾਅ ਜਿਹੜੇ ਕਿਸਾਨਾਂ ਨੂੰ ਚਾਹੀਦੇ ਸੀ ਉਹ ਨਹੀਂ ਮਿਲ ਰਹੇ। ਜੇ ਕੋਈ ਕੰਪਨੀ ਮੋਬਾਇਲ ਫੋਨ ਬਣਾਉਂਦੀ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਵੀ ਪ੍ਰੋਡਕਟ ਬਣਾਉਂਦੀ ਆ, ਪਾਰਲੇ ਵਰਗੀਆਂ ਕੰਪਨੀਆਂ ਕੋਈ ਬਿਸਕੁਟਾਂ ਦਾ ਪੈਕਟ ਬਣਾਉਂਦੀਆਂ, ਜਿੰਨੀ ਉਹਦੇ 'ਤੇ ਐਮ ਆਰ ਪੀ ਲਿਖਤੀ ਅਤੇ ਉਹ ਤੋਂ ਇੱਕ ਦਸੀ ਘੱਟ ਵੀ ਉਹ ਨਹੀਂ ਵੇਚਦੇ। ਕਿਸਾਨ ਨੂੰ ਆਪਣੇ ਪੁੱਤਾਂ ਵਾਂਗ ਪਾਲੀ ਹੋਈ ਫਸਲ ਜਿਹੜੀ ਸੜਕਾਂ 'ਤੇ ਸਿੱਟਣੀ ਪੈਂਦੀ ਆ, ਉਹਨਾਂ ਦਾ ਭਾਅ ਜਿਹੜਾ ਕਿਸਾਨਾਂ ਨੂੰ ਮੂੰਹੋਂ ਮੰਗਵਾਂ ਨਹੀਂ ਮਿਲਦਾ, ਕਿਉਂਕਿ ਖਰਚੇ ਬਹੁਤ ਜ਼ਿਆਦਾ ਨੇ। ਰੇਹਾਂ ਸਪਰੇਹਾਂ ਕਰਕੇ ਜਿਹੜੀ ਕਿਸਾਨ ਆਪਣੀ ਫਸਲ ਪੁੱਤਾਂ ਵਾਂਗ ਪਾਲਦਾ ਅਤੇ ਉਹਨੂੰ ਕੂੜੇ ਵਾਂਗ ਮੰਡੀਆਂ ਦੇ ਵਿੱਚ ਸਿੱਟ ਕੇ ਵਾਪਸ ਆ ਜਾਂਦਾ।
ਤੇ ਰਹਿੰਦੀ ਕਸਰ ਕੱਢ ਦਿੱਤੀ ਹੈ। ਜਿਹੜੀਆਂ ਜ਼ਮੀਨਾਂ ਅਕਵਾਇਰ ਕਰ ਰਹੀਆਂ ਗਈਆਂ, ਭਾਰਤਮਾਲਾ ਵਰਗੀਆਂ ਵੱਡੀਆਂ ਵੱਡੀਆਂ ਸੜਕਾਂ ਜਿਹੜੀਆਂ ਪਿੰਡਾਂ ਦੇ ਵਿੱਚ ਦੀ ਕੱਢ ਦਿੱਤੀਆਂ ਗਈਆਂ, ਜਿਨ੍ਹਾਂ ਦਾ ਵੀਹ ਵੀਹ ਫੁੱਟ ਧਰਤੀ ਨਾਲੋਂ ਉੱਚੀਆਂ, ਤੇ ਜਦੋਂ ਕੱਲ੍ਹ ਨੂੰ ਕੋਈ ਵੀ ਪਾਣੀ ਦੀ ਵਾੜ ਜਿਹੜੀ ਆਊਗੀ, ਉਹ ਸੜਕਾਂ ਰਾਹੀਂ ਪਾਣੀ ਆ ਜਿਹੜਾ ਉਹ ਆਰ ਪਾਰ ਨਹੀਂ ਹੋਣਾ। ਜਿਹੜੀਆਂ ਕਿਸਾਨਾਂ ਦੀਆਂ ਫਸਲਾਂ ਉਹ ਪਾਣੀ ਨਾਲ ਵੀ ਮਾਰ ਦਿੱਤੀਆਂ ਜਾਣਗੀਆਂ। ਇਸ ਕਰਕੇ ਭਰਾਵੋ, ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਅਸੀਂ ਆਪਣੇ ਹੱਕ ਤੇ ਸੱਚ ਤੇ ਪਹਿਰੇ ਦਿੰਦਾ ਰਹੀਏ ਤੇ ਲੜਦੇ ਰਹੀਏ, ਅਸੀਂ ਆਪਣੀ ਗੱਲ ਕਰਦੇ ਰਹੀਏ। ਤੇ ਜਿਹੜੀ ਅੱਜ ਦੇ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰੀ ਆ, ਉਹਦੀਆਂ ਸ਼ਰਤਾਂ ਦੇ ਅਧੀਨ ਸਾਨੂੰ ਜਿਹੜਾ ਬੋਲਣਾ ਪੈਣਾ ਦੋਸਤੋ, ਕਿਉਂਕਿ ਜੇ ਅਸੀਂ ਸ਼ਰਤਾਂ ਦੀ ਉਲੰਘਣਾ ਕਰਦੇ ਹਾਂ ਤੇ ਨਾਲ ਦੀ ਨਾਲ ਚੈਨਲ ਆ ਜਿਹੜਾ ਉਹ ਬੰਦ ਕਰ ਦਿੱਤਾ ਜਾਂਦਾ। ਤੇ ਇਸ ਕਰਕੇ ਅੱਜ ਜੋ YouTube ਦੀ ਲਾਲ ਲਕੀਰ ਆ, ਉਹਨੂੰ ਅਸੀਂ ਪਾਰ ਨਹੀਂ ਕਰ ਸਕਦੇ। ਗੱਲ ਤਾਂ ਬੜਾ ਕਰਨ ਨੂੰ ਚਿੱਤ ਕਰਦਾ, ਮਨ ਕਰਦਾ, ਬਹੁਤ ਮਨ ਉਦਾਸ ਤੇ ਦੁਖੀ ਹੈ ਜਦੋਂ ਦੇਖਦੇ ਹਾਂ ਵੀਡੀਓ ਕਿ ਕਿਸਾਨਾਂ ਦੇ ਨਾਲ ਹਮੇਸ਼ਾ ਧੱਕਾ ਹੁੰਦਾ, ਮਜ਼ਦੂਰਾਂ ਦੇ ਨਾਲ ਹਮੇਸ਼ਾ ਧੱਕਾ ਹੁੰਦਾ, ਬੇਰੁਜ਼ਗਾਰ ਅਧਿਆਪਕਾਂ ਦੇ ਨਾਲ ਧੱਕਾ ਹੁੰਦਾ। ਅੱਜ ਸਾਡਾ ਗੁਰੂ ਵੀ ਸੁਰੱਖਿਅਤ ਨਹੀਂ ਜਗ੍ਹਾ ਜਗ੍ਹਾ। ਗੱਲ ਕਰਨ ਨੂੰ ਬੜਾ ਹੀ ਮਨ ਕਰਦਾ ਤੁਹਾਡੇ ਨਾਲ ਗੱਲ ਕਰੀਏ ਕਿ, ਪਰ ਅਸੀਂ ਉਹ ਸ਼ਰਤਾਂ ਦੀ ਉਲੰਘਣਾ ਦੋਸਤੋ ਨਹੀਂ ਕਰ ਸਕਦੇ। ਉਸ ਸ਼ਰਤ ਦੇ ਲਾਲ ਲਕੀਰ ਦੇ ਅੰਦਰ ਰਹਿੰਦਿਆਂ ਹੀ ਅਸੀਂ ਆਪਣੇ ਚੈਨਲ ਪਲੇਟਫਾਰਮ 'ਤੇ ਗੱਲ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤੇ ਮੈਨੂੰ ਆਸ ਆ ਕਿ ਤੁਹਾਨੂੰ ਤੁਸੀਂ ਇਸ ਚੈਨਲ ਨੂੰ ਲਾਈਕ ਸ਼ੇਅਰ ਕਰੋਗੇ, ਹੋਰ ਦੋਸਤਾਂ ਤੱਕ ਪਹੁੰਚਾਓਗੇ। ਫੇਰ ਕੱਲ੍ਹ ਤੋਂ ਇੱਕ ਨਵਾਂ ਮੁੱਦਾ ਲੈ ਕੇ, ਨਵੀਂ ਗੱਲ ਲੈ ਕੇ ਤੁਹਾਡੇ ਨਾਲ ਰੂਬਰੂ ਹੋਵਾਂਗੇ। ਤੇ ਤਦ ਤੱਕ ਲਈ ਰੱਬ ਰਾਖਾ। Brar Tv Punjab ਦੇਖ ਰਹੇ ਦਰਸ਼ਕਾਂ ਦਾ ਸਾਰਿਆਂ ਦਾ ਹੀ ਬਹੁਤ ਬਹੁਤ ਸਵਾਗਤ ਹੈ। ਫੇਰ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।